ਸੁਬਾਹ ਕੰਮ ਤੇ ਜਾਣ ਲੱਗਾ ਨੌਜਵਾਨ, ਮਾਰੀ ਮੋਟਰਸਾਈਕਲ ਦੀ ਕਿੱਕ ਤਾਂ ਨਿਕਲ ਆਇਆ ਵਿੱਚੋਂ ਸਲਾਂਸਰ ਦੇ ਸੱਪ। ਹਾਂਜੀ ਦੋਸਤੋ, ਜਿੱਦਾਂ ਹੀ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵੀਡੀਓ ਵਾਇਰਲ ਹੁੰਦੀਆਂ ਰਹਿੰਦੀਆਂ ਨੇ, ਤਾਂ ਗਰਮੀਆਂ ਦਾ ਮੌਸਮ ਚੱਲ ਰਿਹਾ ਹੈ, ਖਾਸ ਕਰਕੇ ਧਿਆਨ ਰੱਖਣਾ ਚਾਹੀਦਾ ਹੈ। ਜਿੱਦਾਂ ਹੀ ਇਹ ਵੀਡੀਓ ਦੇਖ ਰਹੇ ਹਾਂ ਕਿ ਮੋਟਰਸਾਈਕਲ ਤੇ ਜਦੋਂ ਨੌਜਵਾਨ ਕਿੱਕ ਮਾਰਨ ਲੱਗਦਾ ਹੈ ਤਾਂ ਉਸ ਨੂੰ ਸਲਾਂਸਰ ਦੀ ਆਵਾਜ਼ ਇੱਕਦਮ ਹੀ ਬਦਲੀ ਹੋਈ ਦਿਖਾਈ ਦਿੰਦੀ ਹੈ, ਤਾਂ ਜਦੋਂ ਪਿੱਛੇ ਨੂੰ ਝਾਕਦਾ ਹੈ ਤਾਂ ਇੱਕਦਮ ਸੱਪ ਦਾ ਮੂੰਹ ਦੇਖ ਕੇ ਮੋਟਰਸਾਈਕਲ ਖੜਾ ਕੇ ਭੱਜ ਜਾਂਦਾ ਹੈ। ਉਸ ਤੋਂ ਬਾਅਦ ਸਾਰਾ ਪਰਿਵਾਰ ਇਕੱਠਾ ਹੋ ਜਾਂਦਾ ਹੈ, ਤਾਂ ਥੋੜੇ ਟਾਈਮ ਬਾਅਦ ਹੀ ਸੱਪ ਫੜਨ ਵਾਲੇ ਨੂੰ ਬੁਲਾਇਆ ਜਾਂਦਾ ਹੈ, ਤਾਂ ਸੱਪ ਸਲਾਂਸਰ ਤੋਂ ਬਾਹਰ ਨਹੀਂ ਆਉਂਦਾ। ਜਦੋਂ ਪੈਟਰੋਲ ਦੇ ਨਾਲ ਸਿਰਿੰਜ ਵਿੱਚ ਭਰ ਕੇ ਪੈਟਰੋਲ ਮਾਰਿਆ ਜਾਂਦਾ ਹੈ ਤਾਂ ਸੱਪ ਇੱਕਦਮ ਬਾਹਰ ਆ ਜਾਂਦਾ ਹੈ, ਤਾਂ ਸੱਪ ਨੂੰ ਮੌਕੇ ਤੇ ਹੀ ਕਾਬੂ ਕਰਕੇ ਫੜ ਲਿੱਤਾ ਜਾਂਦਾ ਹੈ। ਸੱਪ ਬਹੁਤ ਹੀ ਜ਼ਿਆਦਾ ਜ਼ਹਿਰੀਲਾ ਹੁੰਦਾ ਹੈ ਅਤੇ ਇਸ ਦਾ ਕੁਝ ਵੀ ਪਤਾ ਨਹੀਂ ਚੱਲਿਆ ਕਦੋਂ ਅਤੇ ਕਿੱਥੋਂ ਆਇਆ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਹੋਰ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਦੋਸਤੋ, ਰੱਬ ਰਾਖਾ।